ਸ਼ਹੀਦੀ ਦਾ ਅਰਥ ਹੁੰਦਾ ਗਵਾਹੀ। ਭਾਵ ਇਹ ਕਿ ਜਿਹੜਾ ਕੋਈ ਪਿਆਰਾ ਆਪਣੇ ਧਰਮ ਵਾਸਤੇ ਸ਼ਹੀਦ ਹੋ ਜਾਂਦਾ ਏ, ਉਹ ਉਸ ਮੌਕੇ ਦਾ ਗਵਾਹ ਹੁੰਦਾ ਵਾ ਵੀ ਜਦੋਂ ਮੈਂ ਸੰਸਾਰ ਤੋਂ ਗਿਆ, ਉਦੋਂ ਆਹ ਕੰਮ ਹੁੰਦਾ ਸੀ, ਇਸ ਕੰਮ ਨੂੰ ਰੋਕਣ ਵਾਸਤੇ ਮੈਂ ਲੜਿਆ ਤੇ ਮੈਂ ਲੜ ਕੇ ਸ਼ਹੀਦ ਹੋਇਆ, ਇਸ ਗੱਲ ਦਾ ਮੈਂ ਗਵਾਹ ਹਾਂ। ਤਾਂ ਕਰਕੇ ਆਪਾਂ ਉਹਨੂੰ ਸ਼ਹੀਦ ਕਹਿੰਦੇ ਆ। ਗੱਲ ਤੁਹਾਡੇ ਵੱਲ ਵਿੱਚ ਆ ਗਈ ਵੀ ਉਹ ਗਵਾਹ ਹੁੰਦਾ ਉਸ ਵੇਲੇ ਦਾ ਵੀ ਆਹ ਕੁਕਰਮ ਇੱਥੇ ਹੋ ਰਹੇ ਸਨ ਤੇ ਇਹਨਾਂ ਕੁਕਰਮਾਂ ਨੂੰ ਰੋਕਣ ਵਾਸਤੇ ਮੈਂ ਅੱਗੇ ਹੋ ਕੇ ਲੜਿਆ ਵਾਂ ਤੇ ਲੜਦਿਆਂ ਲੜਦਿਆਂ ਮੈਂ ਸ਼ਹੀਦ ਹੋ ਗਿਆ। ਮੈਂ ਇਸ ਗੱਲ ਦੀ ਗਵਾਹੀ ਭਰਦਾ, ਮੈਂ ਇਹਦਾ ਗਵਾਹ ਹਾਂ। ਤਾਂ ਕਰਕੇ ਸ਼ਹੀਦ ਦਾ ਅਰਥ ਗਵਾਹ ਕੀਤਾ ਵਿਦਵਾਨਾਂ ਨੇ। ਸਾਧ ਸੰਗਤ ਜੀ, ਇਸੇ ਪ੍ਰਕਾਰ ਸ਼ਹੀਦ ਸ਼ਬਦ ਜਿਹੜਾ ਹੈ, ਇਹਦੇ ਵਿਦਵਾਨਾਂ ਨੇ ਹੋਰ ਬੜੇ ਧਰਮਾਂ ਦੇ ਵਿੱਚ ਬੜੇ ਅਰਥ ਕੀਤੇ, ਪਰ ਸਿੱਖ ਕੌਮ ਨੇ ਸਿਖਰ ਵਾਲਾ ਅਰਥ ਇਹਦਾ ਇਹ ਕੀਤਾ ਕਿ ਜਿਹੜਾ ਆਪਣੇ ਧਰਮ ਵਾਸਤੇ ਸ਼ਹੀਦ ਹੋਇਆ, ਕੁਰਬਾਨ ਹੋਇਆ। ਉਹਨਾਂ ਆਖਿਆ ਇਸ ਤੋਂ ਅੱਗੇ ਹੋਰ ਕੋਈ ਇਹਦਾ ਅਰਥ ਨਹੀਂ। ਭਾਵੇਂ ਵਿਦਵਾਨ ਕਹਿੰਦੇ ਕਿ ਜਿਹੜਾ ਇਸਲਾਮ ਧਰਮ ਦਾ ਧਾਰਮਿਕ ਗ੍ਰੰਥ ਹੈ ਕੁਰਾਨ, ਉਹਦੇ ਵਿੱਚ ਟੋਟਲ ਪੈਂਤੀ ਵਾਰ ਸ਼ਹੀਦ ਦਾ ਜ਼ਿਕਰ ਆਇਆ, ਪੈਂਤੀ ਵਾਰ। ਭਾਵੇਂ ਉਹਨਾਂ ਦੇ ਧਾਰਮਿਕ ਗ੍ਰੰਥ ਵਿੱਚ ਪੈਂਤੀ ਵਾਰ ਸ਼ਹੀਦ ਦਾ ਜ਼ਿਕਰ ਆਇਆ, ਪਰ ਉਹਨਾਂ ਦੇ ਧਰਮ ਵਿੱਚ ਕੋਈ ਏਡੀ ਵੱਡੀ ਸ਼ਹਾਦਤ ਨਹੀਂ ਦੇ ਸਕਿਆ ਜਿਹੜਾ ਸ਼ਹੀਦ ਸ਼ਬਦ ਨੂੰ ਅਮਰ ਕਰਦਾ ਹੈ। ਲੇਕਿਨ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਏਡੀਆਂ ਏਡੀਆਂ ਸ਼ਹਾਦਤਾਂ ਹੋਈਆਂ ਕਿ ਸਾਧ ਸੰਗਤ ਜੀ, ਉਹ ਸ਼ਹੀਦ ਸ਼ਬਦ ਨੂੰ ਅਮਰ ਕਰ ਗਏ। ਥੋੜਾ ਜਿਹਾ ਅਸੀਂ ਇਤਿਹਾਸ ਦਾ ਮੁਤਾਲਾ ਕਰੀਏ ਤੇ ਪਤਾ ਲੱਗਦਾ ਹੈ ਕਿ ਕੌਮ ਦਾ ਪਹਿਲਾ ਸ਼ਹੀਦ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜੀਵਨ ਕਾਲ ਵਿੱਚ ਹੀ ਰਿਹਾ। ਜਦੋਂ ਮਹਾਰਾਜ ਜੀ ਸਰੀਰ ਕਰਕੇ ਹਾਜ਼ਰ ਸਨ, ਸਿੱਖ ਧਰਮ ਦਾ ਪਹਿਲਾ ਸ਼ਹੀਦ ਬਾਬੇ ਨਾਨਕ ਦੇ ਵੇਲੇ ਹੀ ਹੋਇਆ। ਭਾਈ ਗੁਰਦਾਸ ਸਾਹਿਬ ਨੇ ਵੀ ਉਸ ਗੁਰਸਿੱਖ ਦਾ ਜ਼ਿਕਰ ਕੀਤਾ, ਸਾਡੇ ਵਿਦਵਾਨਾਂ ਨੇ ਵੀ ਉਹਦਾ ਨਾਂ ਲਿਖਿਆ। ਕਹਿੰਦੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੂਜੀ ਵੇਰ ਏਮਨਾਬਾਦ ਗਏ ਨਾ, ਜਿਹਨੂੰ ਸੈਦਪੁਰ ਵੀ ਆਖਿਆ ਜਾਂਦਾ, ਜਿੱਥੇ ਭਾਈ ਲਾਲੋ ਨਾਲ ਮਹਾਰਾਜ ਜੀ ਦਾ ਮਿਲਾਪ ਹੋਇਆ, ਜਿੱਥੇ ਮਹਾਰਾਜ ਨੇ ਇਹ ਬਚਨ ਉਚਾਰਨ ਕੀਤਾ ਸੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਸਾਰਾ ਸ਼ਬਦ ਮਹਾਰਾਜ ਨੇ ਉੱਥੇ ਉਚਾਰਨ ਕੀਤਾ। ਤੇ ਸਾਧ ਸੰਗਤ ਜੀ, ਬੇਅੰਤ ਪ੍ਰਾਣੀ ਮਹਾਰਾਜ ਕੋਲੋਂ ਉਪਦੇਸ਼ ਮੰਗਦੇ ਰਹੇ, ਮਹਾਰਾਜ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ। ਉੱਥੇ ਇੱਕ ਸਿੱਖ ਦਾ ਜ਼ਿਕਰ ਆਇਆ, ਭਾਈ ਗੁਰਦਾਸ ਸਾਹਿਬ ਨੇ ਇਹਦਾ ਨਾਂ ਲਿਖਿਆ ਕਿ ਭਾਈ ਤਾਰੂ ਪੋਪਟ। ਇੱਕ ਤੇ ਭਾਈ ਤਾਰੂ ਸਿੰਘ ਹੋਇਆ ਹੈ ਨਾ, ਜਿਹਦਾ ਖੋਪਰ ਲਾਹਿਆ ਗਿਆ, ਉਹ ਬਾਅਦ ਵਿੱਚ ਹੋਇਆ ਹੈ। ਇਹ ਭਾਈ ਤਾਰੂ ਪੋਪਟ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਨੇ ਆਪਣੀਆਂ ਵਾਰਾਂ 'ਚ ਕੀਤਾ। ਕਹਿੰਦੇ ਜਦੋਂ ਇਹ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋਇਆ, ਮੱਥਾ ਟੇਕਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਵੀ ਦੱਸ ਦਿੱਤਾ ਵੀ ਤੇਰੇ ਨਗਰ ਵਿੱਚ ਕੀ ਹੋਣ ਵਾਲਾ ਤੇ ਕਿੰਨਾ ਕਹਿਰ ਵਰਤੇਗਾ। ਇਹਨੇ ਮਹਾਰਾਜ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ, ਮੈਨੂੰ ਕਿਰਪਾ ਕਰਕੇ ਇਹ ਦੱਸੋ, ਮੇਰੇ ਤੇ ਤਰਸ ਕਰੋ, ਰਹਿਮਤ ਕਰੋ ਤੇ ਮੈਨੂੰ ਉਪਦੇਸ਼ ਦਿਓ ਵੀ ਮੇਰੇ ਵਾਸਤੇ ਕੀ ਉਪਦੇਸ਼ ਆ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੜੇ ਪਿਆਰ ਨਾਲ ਇਹਨੂੰ ਉਪਦੇਸ਼ ਦੇ ਕੇ ਆਖਿਆ ਸੀ, ਗੁਰੂ ਨਾਨਕ ਦੇ ਸਿੱਖਾ, ਜਿੰਨਾ ਚਿਰ ਵੀ ਤੇਰੇ ਕੋਲ ਜੀਵਨ ਆ, ਓਨਾ ਚਿਰ ਕਿਸੇ ਦੇ ਘਰ ਵਿੱਚ ਅੱਗ ਲਾਉਣੀ ਨਹੀਂ। ਜੇ ਕਿਤੇ ਅੱਗ ਲੱਗੀ ਵੇਖੇ ਤੇ ਉਹਨੂੰ ਬੁਝਾਉਣਾ ਹੈ, ਬਲਕਿ ਲਾਉਣਾ ਨਹੀਂ। ਹੁਣ ਚਲੋ ਇਹਦੇ ਵੀ ਵਿਦਵਾਨਾਂ ਕਈ ਅਰਥ ਕੀਤੇ। ਇੱਕ ਤੇ ਹੈ ਪ੍ਰਤੱਖ ਤੌਰ ਤੇ ਕਿਸੇ ਦੇ ਘਰ ਨੂੰ ਅੱਗ ਲਾ ਦੇਣੀ, ਵੀ ਤੀਲੀ ਫੜੀ ਤੇ ਅੱਗ ਲਾ ਦਿੱਤੀ ਤੇ ਅੱਗ ਘਰ ਮਚਾ ਦਿੱਤਾ, ਇਹ ਆ ਪ੍ਰਤੱਖ ਤੌਰ ਤੇ ਅੱਗ। ਇੱਕ ਸਾਧ ਸੰਗਤ ਜੀ, ਇਨਸਾਨ ਦੂਜੀ ਤਰ੍ਹਾਂ ਵੀ ਅੱਗ ਲਾਉਂਦੇ ਆ, ਜ਼ੁਬਾਨ ਨਾਲ ਕਿਸੇ ਦੇ ਪਰਿਵਾਰ ਵਿੱਚ ਚੁਗਲੀ ਕਰਨੀ ਤੇ ਚੁਗਲੀ ਕਰਕੇ ਸਾਰਾ ਟੱਬਰ ਹੀ ਆਪਸ ਵਿੱਚ ਲੜਾ ਦੇਣਾ, ਇਹਨੂੰ ਵੀ ਅੱਗ ਲਾਉਣੀ ਕਹਿੰਦੇ। ਤੇ ਮਹਾਰਾਜ ਨੇ ਸਾਨੂੰ ਇਹਨਾਂ ਤੋਂ ਵੀ ਰੋਕਿਆ ਕਿ ਹੇ ਗੁਰਸਿੱਖ, ਤੂੰ ਏਦਾਂ ਵੀ ਕਿਸੇ ਦੇ ਘਰ ਨਹੀਂ ਅੱਗ ਲਾਉਣੀ, ਤੇਰੀ ਜ਼ਬਾਨ ਵੀ ਕਿਸੇ ਦੇ ਟੱਬਰ ਵਿੱਚ ਅੱਗ ਨਾ ਲਾਵੇ, ਟੱਬਰ ਨੂੰ ਲੜਾਵੇ ਨਾ। ਜਿੱਥੋਂ ਤੱਕ ਹੋ ਸਕੇ ਤੂੰ ਯਤਨ ਕਰ, ਭਾਵੇਂ ਬੋਲਾਂ ਦੇ ਨਾਲ ਜੇ ਕਿਸੇ ਜਗ੍ਹਾ ਤੇ ਜ਼ਬਾਨ ਦੀ ਲੜਾਈ ਚੱਲ ਰਹੀ, ਅੱਗ ਲੱਗੀ ਆ, ਤੇ ਤੂੰ ਆਪਣੇ ਬੋਲਾਂ ਦੇ ਨਾਲ ਉਹਦੇ ਆ ਘਰ ਦੀ ਅੱਗ ਬੁਝਾਉਣ ਦਾ ਯਤਨ ਕਰ। ਤੇ ਜੇ ਏਦਾਂ ਬੁਝਾ ਦੇਵੇਂਗਾ ਤੇ ਇਹਦਾ ਵੀ ਪੁੰਨ ਹੀ ਆ। ਤੇ ਜੇ ਪ੍ਰਤੱਖ ਤੌਰ ਤੇ ਬਾਹਰੀ ਤੌਰ ਤੇ ਅੱਗ ਲੱਗੀ ਹੈ ਤੇ ਉਹਨੂੰ ਵੀ ਬੁਝਾ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਤਾਰੂ ਪੋਪਟ ਨੂੰ ਉਪਦੇਸ਼ ਕਰਕੇ ਆਖਿਆ, ਗੁਰੂ ਨਾਨਕ ਦੇ ਸਿੱਖਾ, ਕਿਸੇ ਦੇ ਘਰ ਅੱਗ ਲਾਉਣੀ ਨਹੀਂ, ਤੇ ਜੇ ਕਿਤੇ ਅੱਗ ਲੱਗੀ ਹੋਈ ਦਿਸ ਪਵੇ ਤੇ ਉਹਨੂੰ ਅਖੀਰਲੇ ਸਾਹ ਤੱਕ ਯਤਨ ਕਰਨਾ ਹੈ ਵੀ ਇਹਦੀ ਅੱਗ ਬੁਝ ਜਾਏ, ਬੁਝਾਉਣੀ ਆ। ਇਹ ਮੇਰਾ ਉਪਦੇਸ਼ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਉਪਦੇਸ਼ ਲਿਆ, ਪਰਿਵਾਰ ਵਿੱਚ ਚਲਾ ਗਿਆ। ਕੁਝ ਦਿਨਾਂ ਦੇ ਬਾਅਦ ਸਾਧ ਸੰਗਤ ਜੀ, ਬਾਬਰ ਨੇ ਫਿਰ ਸੈਦਪੁਰ ਉੱਪਰ ਹਮਲਾ ਕੀਤਾ, ਏਮਨਾਬਾਦ ਦੀ ਧਰਤੀ ਤੇ। ਇਹਨਾਂ ਨੇ ਇੰਨਾ ਕਹਿਰ ਕੀਤਾ, ਇੰਨਾ ਤਸ਼ੱਦਦ ਢਾਇਆ ਲੋਕਾਂ ਤੇ ਕਿ ਲੋਕਾਂ ਦੇ ਘਰਾਂ ਵਿੱਚੋਂ ਕੀਮਤੀ ਸਮਾਨ ਚੁੱਕ ਲਿਆ ਗਿਆ, ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ, ਪਿੰਡਾਂ ਦੇ ਵਿੱਚ ਭਾਂਬੜ ਮਚਣ ਲੱਗੇ। ਕੱਚੀਆਂ ਛੱਤਾਂ ਸਨ ਲੋਕਾਂ ਦੀਆਂ, ਕਿਤੇ ਛੱਪਰ ਪਏ ਹੋਏ ਆ, ਕਿਤੇ ਛੰਨਾਂ ਪਈਆਂ ਹੋਈਆਂ ਐ, ਸਾਰੀਆਂ ਚੀਜ਼ਾਂ ਨੂੰ ਅੱਗ ਲੱਗ ਗਈ ਤੇ ਭਾਂਬੜ ਮਚਣ ਲੱਗ ਪਏ। ਭਾਈ ਤਾਰੂ ਪੋਪਟ ਗੁਰੂ ਨਾਨਕ ਮਹਾਰਾਜ ਜੀ ਦਾ ਸਿੱਖ, ਉਹਨੇ ਆਖਿਆ ਮੇਰੇ ਬਾਬੇ ਨੇ ਆਖਿਆ ਵਾ ਵੀ ਅੱਗ ਲਾਉਣੀ ਨਹੀਂ ਤੇ ਜੇ ਕਿਤੇ ਲੱਗੀ ਹੋਵੇ ਤੇ ਬੁਝਾਉਣੀ ਆ। ਸਾਧ ਸੰਗਤ ਜੀ, ਉਹਦੇ ਕੋਲ ਜਿਹੜਾ ਭਾਂਡਾ ਆਇਆ, ਤੁਸੀਂ ਅੱਜ ਦੀ ਭਾਸ਼ਾ 'ਚ ਕਹਿ ਲਓ ਵੀ ਉਹਨੇ ਬਾਲਟੀ ਲੈ ਲਈ ਆਪਣੇ ਹੱਥ ਵਿੱਚ, ਜਿੱਥੋਂ ਕਿਤੋਂ ਖੂਹ ਤੋਂ ਪਾਣੀ ਮਿਲਿਆ ਜਾਂ ਕਿਤੇ ਟੋਭੇ ਤੋਂ ਪਾਣੀ ਮਿਲਿਆ, ਤੇ ਸਾਧ ਸੰਗਤ ਜੀ ਪਾਣੀ ਦੀਆਂ ਬਾਲਟੀਆਂ ਭਰ ਭਰ ਲਿਆਉਂਦਾ ਤੇ ਮੱਚਦੀ ਹੋਈ ਅੱਗ ਤੇ ਪਾਉਂਦਾ ਤੇ ਅੱਗ ਨੂੰ ਬੁਝਾਉਂਦਾ। ਲੱਗਾ ਰਿਹਾ ਸਾਰਾ ਦਿਨ। ਸ਼ਾਮ ਦਾ ਵੇਲਾ ਆਇਆ ਤੇ ਸਿਪਾਹੀਆਂ ਦੀ ਨਜ਼ਰ ਪੈ ਗਈ ਬਾਬਰ ਦਿਆਂ ਦੀ। ਕੋਲ ਆਏ, ਆਖਣ ਲੱਗੇ, ਕੀ ਕਰਦਾ ਪਿਆ? ਤੇ ਭਾਈ ਤਾਰੂ ਪੋਪਟ ਨੇ ਗਰਜਵੀਂ ਆਵਾਜ਼ ਵਿੱਚ ਆਖਿਆ, ਤੁਹਾਨੂੰ ਦੀਂਹਦਾ ਨਹੀਂ, ਮੈਂ ਅੱਗ ਬੁਝਾਉਣ ਡਿਆ ਵਾਂ, ਸਵੇਰ ਦਾ ਹੀ ਲੱਗਾ ਏ। ਤੇ ਆਖਣ ਲੱਗੇ ਵੀ ਤੇਰੇ ਅੱਗ ਬੁਝਾਇਆ ਕਿਤੇ ਅੱਗ ਬੁਝ ਜਾਏਗੀ? ਸਾਰੇ ਪਿੰਡ ਨੂੰ ਅੱਗ ਲੱਗੀ ਆ ਤੇ ਤੂੰ ਕੱਲਾ ਅੱਗ ਬੁਝਾਉਣ ਵਾਲਾ ਵਾ, ਤੇ ਤੇਰੇ ਅੱਗ ਬੁਝਾਇਆ ਕਿਤੇ ਅੱਗ ਬੁਝਣੀ ਤੇ ਨਹੀਂ ਨਾ। ਉਹਨੇ ਪਹਿਲਾ ਬਚਨ ਆਖਿਆ, ਕਹਿਣ ਲੱਗਾ, ਮੇਰੇ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਵੀ ਅੱਗ ਲਾਉਣੀ ਨਹੀਂ, ਅੱਗ ਬੁਝਾਉਣੀ ਆ, ਤੇ ਮੈਂ ਆਪਣੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਰਿਹਾ ਏ, ਮੈਂ ਅੱਗ ਲਾਈ ਨਹੀਂ, ਮੈਂ ਅੱਗ ਬੁਝਾ ਰਿਹਾ ਵਾਂ। ਤੇ ਨਾਲ ਉਹਨੇ ਬੜਾ ਪਿਆਰਾ ਬਚਨ ਆਖਿਆ, ਕਹਿੰਦਾ ਜਿੱਧਰ ਰੱਬ ਦੇ ਘਰ ਆਪਾਂ ਇਕੱਠੇ ਹੋਵਾਂਗੇ ਨਾ, ਰੱਬ ਦੇ ਘਰ ਜਾਊਂਗਾ ਮੈਂ, ਤੇ ਰੱਬ ਪਰਮੇਸ਼ਰ ਦੇ ਸਾਹਮਣੇ ਦੋ ਲਾਈਨਾਂ ਲੱਗੀਆਂ ਹੋਣਗੀਆਂ ਤੇ ਰੱਬ ਆਵਾਜ਼ ਦੇ ਕੇ ਕਹੇਗਾ ਵੀ ਅੱਗ ਲਾਉਣ ਵਾਲੇ ਇੱਕ ਲਾਈਨ ਵਿੱਚ ਖਲੋ ਜਾਓ ਤੇ ਇੱਕ ਅੱਗ ਬੁਝਾਉਣ ਵਾਲੇ ਇੱਕ ਲਾਈਨ 'ਚ ਖਲੋ ਜਾਓ। ਕਹਿੰਦਾ ਭਾਵੇਂ ਮੇਰੇ ਤੋਂ ਅੱਗ ਬੁਝੇ ਤੇ ਭਾਵੇਂ ਨਾ ਬੁਝੇ, ਗੱਲ ਵੱਖਰੀ ਆ, ਪਰ ਇਹ ਯਾਦ ਰੱਖੋ ਜਦੋਂ ਰੱਬ ਆਖੇਗਾ ਵੀ ਅੱਗ ਲਾਉਣ ਵਾਲੇ ਇੱਕ ਲਾਈਨ ਵਿੱਚ ਹੋ ਜਾਓ ਤੇ ਬੁਝਾਉਣ ਵਾਲੇ ਇੱਕ ਲਾਈਨ ਵਿੱਚ ਹੋ ਜਾਓ, ਘੱਟੋ ਘੱਟ ਮੈਂ ਅੱਗ ਲਾਉਣ ਵਾਲਿਆਂ 'ਚ ਤੇ ਨਹੀਂ ਨਾ ਹੋਊਂਗਾ, ਮੈਂ ਅੱਗ ਬੁਝਾਉਣ ਵਾਲਿਆਂ 'ਚ ਹੋਊਂਗਾ। ਪਰਮੇਸ਼ਰ ਨੂੰ ਕਵਾਂਗਾ ਵੀ ਮੈਂ ਅੱਗ ਬੁਝਾਉਣ ਦਾ ਯਤਨ ਕੀਤਾ, ਨਹੀਂ ਬੁਝੀ, ਗੱਲ ਵੱਖਰੀ ਆ। ਅਗਲੀ ਗੱਲ ਨਿਰੰਕਾਰ ਪੁੱਛੇਗਾ ਆਪਣੇ ਗੁਰੂ ਦਾ ਹੁਕਮ ਮੰਨਿਆ ਕਿ ਨਹੀਂ ਮੰਨਿਆ, ਤੇ ਮੈਂ ਗੁਰੂ ਦੇ ਹੁਕਮ ਮੰਨਣ ਵਾਲਿਆਂ ਵਿੱਚ ਆਊਂਗਾ। ਮੈਂ ਆਖਾਂਗਾ ਵੀ ਹੇ ਪਾ ਪ੍ਰਮਾਤਮਾ, ਮੈਂ ਆਪਣੇ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨਿਆ ਤੇ ਹੁਕਮ ਮੰਨ ਕੇ ਅੱਗ ਬੁਝਾਉਣ ਦਾ ਯਤਨ ਕੀਤਾ ਤੇ ਜਿੰਨੀ ਮੇਰੇ ਤੋਂ ਬੁਝਾਈ ਗਈ ਮੈਂ ਬੁਝਾਈ ਵੀ ਆ। ਸਾਧ ਸੰਗਤ ਜੀ, ਇਹ ਬੋਲ ਇੰਨੇ ਗਰਜਵੇਂ ਸਨ ਕਿ ਇਤਿਹਾਸ ਕਹਿੰਦਾ ਹੈ ਬਾਬਰ ਦੇ ਸਿਪਾਹੀਆਂ ਨੇ ਭਾਈ ਤਾਰੂ ਪੋਪਟ ਸਾਹਿਬ ਨੂੰ ਲੱਤਾਂ ਤੋਂ ਫੜਿਆ, ਬਾਹਾਂ ਤੋਂ ਫੜਿਆ ਤੇ ਮੱਚਦੀ ਹੋਈ ਅੱਗ ਵਿੱਚ ਸੁੱਟ ਦਿੱਤਾ। ਉਹ ਗੁਰੂ ਕਾ ਸਿੱਖ ਤੇ ਸ਼ਹੀਦ ਹੋ ਗਿਆ, ਪਰ ਸਾਧ ਸੰਗਤ ਜੀ ਆਪਣੇ ਗੁਰੂ ਦੇ ਬਚਨਾਂ ਤੋਂ ਪਿੱਛੇ ਨਹੀਂ ਹੋਇਆ। ਇਤਿਹਾਸ ਕਹਿੰਦਾ ਇਹ ਸਾਡੇ ਇਤਿਹਾਸ ਦਾ ਪਹਿਲਾ ਸਿੱਖ ਸ਼ਹੀਦ ਹੈ ਜਿਹਨੇ ਗੁਰੂ ਨਾਨਕ ਮਹਾਰਾਜ ਦੇ ਬਚਨਾਂ ਨੂੰ ਮੰਨਿਆ ਤੇ ਸਾਧ ਸੰਗਤ ਜੀ ਸ਼ਹਾਦਤ ਦਾ ਜਾਮ ਪੀ ਗਿਆ। ਫਿਰ ਸਮਾਂ ਆਪਣੀ ਚਾਲ ਚੱਲਦਾ ਰਿਹਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਫਿਰ ਸਾਧ ਸੰਗਤ ਜੀ ਵਕਤ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਚਾਰ ਜੰਗਾਂ ਹੋਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਜੰਗਾਂ ਦੇ ਵਿੱਚ ਬੇਅੰਤ ਗੁਰੂ ਕੇ ਪਿਆਰੇ ਦੁਲਾਰੇ ਗੁਰੂ ਘਰ ਵਾਸਤੇ ਲੜਦੇ ਹੋਏ ਸ਼ਹਾਦਤ ਦਾ ਜਾਮ ਪੀ ਕੇ ਗਏ। ਫਿਰ ਸਾਧ ਸੰਗਤ ਜੀ ਨੌਵੇਂ ਪਾਤਸ਼ਾਹ ਜੀ ਸ਼ਹੀਦ ਹੋਏ, ਨਾਲ ਮਹਾਰਾਜ ਜੀ ਦੇ ਤਿੰਨ ਸਿੱਖ ਸ਼ਹੀਦ ਹੋਏ। ਫਿਰ ਵੇਲਾ ਆਇਆ ਕਲਗੀਧਰ ਪਾਤਸ਼ਾਹ ਜੀ ਦਾ ਆਪ ਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਾਰੇ ਪੁੱਤਰ ਸ਼ਹੀਦ ਹੋਏ।